ਮੇਰੇ ਬਹੁਤ ਹੀ ਸਤਿਕਾਰਯੋਗ ਸਾਡੇ ਹਰਮਨ ਪਿਆਰੇ ਨੇਤਾ ਸ਼੍ਰੀ ਐਨ ਕੇ ਸ਼ਰਮਾ ਜੀ ਅਤੇ ਸਾਰੀ ਸ਼੍ਰੋਮਣੀ ਅਕਾਲੀ ਦਲ ਅਤੇ ਯੂਥ ਅਕਾਲੀ ਦਲ ਦੀ ਲੀਡਰਸ਼ਿਪ, ਸਾਹਮਣੇ ਬੈਠੇ ਸਾਰੇ ਹੀ ਸ਼ਹਿਰ ਵਾਸੀ, ਆਪ ਸਭ ਨੂੰ ਜਿਵੇਂ ਕਿ ਪਤਾ ਹੀ ਹੈ, ਸ਼੍ਰੀ ਐਨ ਕੇ ਸ਼ਰਮਾ ਜੀ ਲੋਕ ਸਭਾ ਇਲੈਕਸ਼ਨ 'ਚ ਖੜ੍ਹੇ ਹਨ। ਮੈਂ ਆਪ ਸਭ ਨੂੰ ਇਹੀ ਬੇਨਤੀ ਕਰੂੰਗਾ ਕਿ ਅਸੀਂ ਸ਼੍ਰੀ ਐਨ ਕੇ ਸ਼ਰਮਾ ਜੀ ਨੂੰ ਵੱਧ ਤੋਂ ਵੱਧ ਵੋਟਾਂ ਪਵਾਈਏ, ਤਾਂ ਜੋ ਸਾਡੇ ਹਲਕੇ ਦਾ ਅਤੇ ਪੰਜਾਬ ਦਾ ਵਿਕਾਸ ਹੋ ਸਕੇ। ਇੰਨਾ ਕਹਿੰਦਾ ਹੋਇਆ ਖੀਮਾ ਦਾ ਜਾਜਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੇ ਸ਼ਰਮਾ ਜੀ ਅਤੇ ਸਮੂਹ ਅਕਾਲੀ ਲੀਡਰਸ਼ਿਪ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਹਲਕੇ ਨੂੰ ਅੱਜ ਪਹਿਲੀ ਵਾਰੀ ਐਤਕੀ ਲੋਕਲ ਐਮਪੀ ਮਿਲਿਆ ਹੈ। ਇਸ ਕਰਕੇ ਸਾਡਾ ਤਾਂ ਸਭ ਤੋਂ ਵੱਧ ਫਰਜ਼ ਬਣਦਾ ਹੈ ਇਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾ ਕੇ ਭੇਜੀਏ, ਤਾਂ ਕਿ ਜਿਹੜੇ ਅਗਲੇ ਹਲਕੇ ਹਨ ਉਹ ਵੀ ਸੋਚਣ ਲਈ ਮਜਬੂਰ ਹੋ ਜਾਣ। ਤੇ ਆਪਾਂ ਸ਼ਰਮਾ ਜੀ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਡੇਰਾਬੱਸੀ 'ਚ ਵੱਧ ਤੋਂ ਵੱਧ ਵੋਟਾਂ ਪਵਾ ਕੇ ਇਹਨਾਂ ਨੂੰ ਜਿਤਾ ਕੇ ਭੇਜਾਂਗੇ। ਅਤੇ ਸ਼ਰਮਾ ਜੀ ਦਾ ਜਿਹੜਾ ਚੋਣ ਨਿਸ਼ਾਨ ਹੈ, ਉਹ ਤੱਕੜੀ ਹੈ।
ਤੇ ਸਾਡੀ ਸਮੁੱਚੀ ਲੀਡਰਸ਼ਿਪ, ਸਾਰੇ ਹੀ ਸੀਨੀਅਰ ਮੇਰੇ ਵੀਰ ਤੇ ਮੇਰੀਆਂ ਭੈਣਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਸਾਰੇ ਬੁਲਾਰਿਆਂ ਨੇ ਤੁਹਾਨੂੰ ਦੱਸਿਆ ਕਿ ਲੋਕ ਸਭਾ ਦਾ ਬਿਗਲ ਵੱਜ ਚੁੱਕਿਆ ਹੈ। ਮੈਂ ਆਪਣੀਆਂ ਭੈਣਾਂ ਨੂੰ ਇੱਕ ਬੇਨਤੀ ਕਰਨਾ ਚਾਹੁੰਦੀ ਹਾਂ ਕਿ ਤੁਸੀਂ ਜ਼ਰੂਰ ਸੁਚੇਤ ਰਹੋ ਕਿ ਆਪਣਾ ਮਜ਼ਾਕ ਉਡਾਇਆ ਜਾਂਦਾ ਕਿ ਜਿਸ ਤਰ੍ਹਾਂ ਇਹਨਾਂ ਨੇ ਪਹਿਲਾਂ ਵੀ ਆਪਣੇ ਫਾਰਮ ਭਰਵਾ ਕੇ ਸਾਨੂੰ ਲਾਰੇ ਲਾਏ ਵੀ ਹਜ਼ਾਰ ਹਜ਼ਾਰ ਰੁਪਈਆ ਤੁਹਾਡੇ ਖਾਤਿਆਂ ਦੇ ਵਿੱਚ ਆ ਜਾਊਗਾ। ਸਾਰੀਆਂ ਭੈਣਾਂ ਨੇ ਉਮੀਦ ਰੱਖੀ ਤੀ ਵੀ ਜੇ ਦੋ ਲੇਡੀਜ਼ ਘਰ ਦੇ ਵਿੱਚ ਨੇ ਤਾਂ 2000 ਰੁਪਈਆ ਆ ਜਾਇਆ ਕਰੂਗਾ। ਭੈਣੋ, ਸਾਡੇ ਨਾਲ ਬਹੁਤ ਕੋਝਾ ਮਜ਼ਾਕ ਕਰਿਆ ਆਪ ਵਾਲਿਆਂ ਨੇ, ਤਾਂ ਹੁਣ ਜਦੋਂ ਆਣਗੇ ਤੁਸੀਂ ਇਹ ਜ਼ਰੂਰ ਪੁੱਛਣਾ ਵੀ ਹਾਂ, ਸਾਡੇ ਕਿੰਨੇ ਪੈਸੇ ਬਣ ਗਏ, ਜਾਂ ਉਹ ਪਹਿਲਾਂ ਸਾਡੇ ਖਾਤਿਆਂ ਦੇ ਵਿੱਚ ਪੈਸੇ ਪਾਓ, ਅਸੀਂ ਫਿਰ ਤੁਹਾਨੂੰ ਵੋਟ ਪਾਵਾਂਗੇ।
ਸ਼੍ਰੀ ਐਨ ਕੇ ਸ਼ਰਮਾ ਜੀ, ਜੋ ਕਿ ਐਮਪੀ ਬਣਨ ਜਾ ਰਹੇ ਨੇ, ਮੈਂ ਸਾਰੀ ਇੱਥੇ ਆਈ ਦਾ ਸੰਗਤ ਦਾ ਪਹਿਲਾਂ ਧੰਨਵਾਦ ਕਰਦਾ ਤੇ ਸਟੇਜ ਤੇ ਬੈਠੀ ਸਾਰੀ ਹੀ ਲੀਡਰਸ਼ਿਪ ਔਰ ਬੱਚਿਆਂ ਦਾ, ਖਾਸ ਕਰਕੇ ਮੈਡਮ ਲੇਡੀਜ਼ ਦਾ, ਜਿਹੜੇ ਕਿ ਆਪਣੇ ਕੰਮਾਂ ਕਾਰਾਂ ਨੂੰ ਛੱਡ ਕੇ ਇੱਥੇ ਸਾਡੇ ਥੋੜ੍ਹੇ ਜਿਹੇ ਸਮੇਂ ਨੂੰ ਤੁਸੀਂ ਸਮਝਿਆ ਔਰ ਬਹੁਤ ਬਹੁਤ ਤੁਹਾਡਾ ਧੰਨਵਾਦ। ਮੈਂ ਤੁਹਾਡਾ ਰਿਣੀ ਹਾਂ, ਘਰ ਘਰ ਤੁਹਾਡੇ ਜਾ ਕੇ ਬੇਨਤੀ ਕੀਤੀ, ਤੁਸੀਂ ਬੇਨਤੀ
ਸਾਡੇ ਪੂਜਾ ਜੀ, ਹਰੀਓਮ ਜੀ ਦੇ ਮਿਸਿਸ ਤੇ ਭੈਣ ਜੀ ਮਲਕੀਤ ਕੌਰ ਜੀ, ਜਸਪਾਲ ਜੀ, ਡਾਲੀ ਜੀ, ਪ੍ਰਧਾਨ ਸਾਹਿਬ ਗੁਰਦਰਸ਼ਨ ਜੀ, ਤਾਰਾ ਖਾਨ ਜੀ, ਸਾਡੇ ਰਜਿੰਦਰ ਜੀ, ਬਹੁਤ ਸਤਿਕਾਰਯੋਗ ਸਾਡੇ, ਹਾਂ, ਅੰਮ੍ਰਿਤਪਾਲ ਜੀ, ਰਾਜੂ ਜੀ, ਪ੍ਰੇਮ ਸਿੰਘ ਜੀ, ਸਾਡੇ ਸਤਿਕਾਰਯੋਗ ਬਜ਼ੁਰਗ ਸਾਰੇ, ਗੁਰਇਕਬਾਲ ਪੂਨੀਆ ਜੀ, ਟੀਮੀ ਪੂਨੀਆ ਜੀ, ਅਸ਼ੋਕ ਜੀ, ਮਿੱਢਾ ਜੀ, ਸਾਰੇ ਹੀ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਸਾਹਿਬ ਜਸਪਾਲ ਜੀ, ਸਾਰੇ ਹੀ, ਪਿੰਕਾ ਜੀ, ਮੇਰੇ ਛੋਟੇ ਵੀਰ, ਬਹੁਤ ਅਸ਼ੋਕ ਜੀ, ਸਤਿਕਾਰਯੋਗ ਮੇਰੇ ਬਜ਼ੁਰਗੋ, ਭਰਾਵੋ, ਨੌਜਵਾਨ ਦੋਸਤੋ, ਮੇਰੀਆਂ ਭੈਣਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ ਰਾਮ ਸਾਰਿਆਂ ਨੂੰ, ਨਮਸਕਾਰ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸੁਖਵਿੰਦਰ ਜੀ, ਕਿ ਗਰਮੀ ਬਹੁਤ ਆ, ਬਹੁਤ ਵੱਡੀ ਗਿਣਤੀ 'ਚ ਆਪ ਸਭ ਆਏ ਆ। ਮੈਂ ਤੁਹਾਡਾ ਤਹਿ ਦਿਲ ਤੋਂ ਧੰਨਵਾਦ ਕਰਦਾ। ਮੇਰੀ ਬੇਨਤੀ ਆ ਵੀ ਤੁਸੀਂ ਸਾਰੇ ਸਿਆਣੇ ਬੈਠੇ ਆ, ਜੇ ਆਪਾਂ ਨਾ ਕੰਮਕਾਰ ਦੇਖ ਕੇ ਫੈਸਲੇ ਕਰੂੰਗੇ ਨਾ ਜੀ, ਫਿਰ ਹਰੇਕ ਤੁਹਾਡੇ ਕੰਮ ਕਰੂਗਾ, ਤੁਹਾਡੀਆਂ ਗੱਲਾਂ ਸੁਣ ਕੇ ਮਸਲੇ ਹੱਲ ਕਰੂਗਾ। ਨਹੀਂ ਤਾਂ ਅੱਜ ਹਾਲਾਤ ਦੇਖ ਲਿਓ ਕਿਹੋ ਜਿਹੇ ਬਣੇ ਪਏ ਆ। ਦੋ ਵਾਰੀ ਆਪਣੇ ਨਾਲ ਠੱਗੀ ਹੋ ਗਈ ਬਹੁਤ ਵੱਡੀ, ਬੜੇ ਝੂਠ ਬੋਲ ਕੇ ਸਰਕਾਰ ਬਣਾ ਲਈ, ਮੁੜ ਕੇ ਅੱਜ ਪਾਣੀ ਦੀ ਬੂੰਦ ਬੂੰਦ ਨੂੰ ਤਰਸ ਰਹੇ ਹਾਂ ਆਪਾਂ। ਇੱਕ ਇੱਟ ਨਹੀਂ ਲੱਗੀ 7 ਸਾਲਾਂ 'ਚ। ਉਹਦੇ ਜ਼ਿੰਮੇਵਾਰ ਕਿਤੇ ਨਾ ਕਿਤੇ ਆਪਾਂ ਲੋਕ ਵੀ ਆ ਜਿਹੜੇ ਕਾਰਗੁਜ਼ਾਰੀ ਨਹੀਂ ਦੇਖਦੇ ਉਮੀਦਵਾਰ। ਕੋਈ ਤੁਹਾਡੇ ਕੋਲ ਆਏ, ਮੈਂ ਵੀ ਆਵਾਂ ਵੋਟ ਵਾਸਤੇ, ਮੇਰਾ ਲੇਖਾ ਜੋਖਾ ਲਿਓ ਵੀ ਕਿਆ ਕੰਮ ਕਰਿਆ ਹੈਗਾ। ਜੇ ਫੇਰ ਕੰਮ ਕਰਾਂਗੇ, ਫਿਰ ਹਰੇਕ ਤੁਹਾਡੇ ਕੋਲ ਆਊਗਾ, ਵੋਟਾਂ ਤੋਂ ਬਾਅਦ ਵੀ ਆਊਗਾ।
40 ਡਿਗਰੀ ਟੈਂਪਰੇਚਰ ਆ ਦੇਖੋ, ਔਰ ਹਜ਼ਾਰਾਂ ਦੀ ਗਿਣਤੀ 'ਚ ਲੋਕ ਇੱਥੇ ਮੈਨੂੰ ਅਸ਼ੀਰਵਾਦ ਦੇਣ ਵਾਸਤੇ ਆਏ ਆ। ਸੋ ਹੁਣ ਡੇਰਾਬਸੀ ਹਲਕੇ ਨੂੰ ਤਾਂ ਸਮਝ ਲਿਓ ਵੀ ਇਲਾਕੇ ਨੂੰ ਟਿਕਟ ਮਿਲੀ ਆ। ਪੂਰਾ ਡੇਰਾਬਸੀ ਸਾਰੇ ਹਲਕੇ ਦੇ ਅੰਦਰ ਜਾ ਕੇ, ਲੋਕ ਸਭਾ 'ਚ ਹਲਕੇ 'ਚ ਜਾ ਕੇ ਪਿਆਰ ਜਿਹੜਾ ਵੋਟਾਂ ਮੰਗਦਾ ਫਿਰ ਰਿਹਾ ਹੈਗਾ। ਮੈਨੂੰ ਆਸ ਆ ਵੀ ਲੋਕ ਕਿਰਦਾਰ ਔਰ ਕਾਰਗੁਜ਼ਾਰੀ ਤੇ ਫੈਸਲੇ ਕਰਨਗੇ। ਜਿੰਨਾ ਡੇਰਾਬਸੀ ਹਲਕੇ ਦਾ ਵਿਕਾਸ ਹੋਇਆ, sewerage, water supply, street light, road, ਅੱਜ ਮੈਂ ਡੇਰਾਬਸੀ ਆਇਆ ਤਾਂ ਡੇਰਾਬਸੀ ਕਾ ਓਵਰ ਬ੍ਰਿਜ, ਡੇਰਾਬਸੀ ਦਾ ਸਕੂਲ, ਡੇਰਾਬਸੀ ਦਾ ਕਾਲਜ, ਡੇਰਾਬਸੀ ਦੀਆਂ ਪਾਰਕਾਂ, ਡੇਰਾਬਸੀ ਦੀਆਂ ਸੜਕਾਂ, ਡੇਰਾਬਸੀ ਦੇ ਪਾਣੀ ਦੇ ਟਿਊਬਵੈੱਲ, A to Z ਕੰਮ ਅੱਜ ਲੋਕਾਂ ਨੂੰ ਯਾਦ ਆ ਰਹੇ ਆ। ਮੈਨੂੰ ਅਸ਼ੀਰਵਾਦ ਦੇਣ ਵਾਸਤੇ ਨਿਕਲ ਰਹੇ ਆ। ਮੈਂ ਸਮਝਦਾ ਮੇਰੇ ਵਿਰੋਧੀਆਂ ਦੀ ਜ਼ਮਾਨਤ ਆ ਜਿਹੜੀ ਉਹ ਜ਼ਬਤ ਹੋ ਜੀ।
ਹਾਂਜੀ। ਕੀ ਹਾਲ ਹੈ ਜੀ?
ਹਾਂਜੀ, ਬਹੁਤ ਜ਼ਿਆਦਾ ਆਪਣਾ ਬੱਚਾ ਸਮਝ ਕੇ ਮੈਨੂੰ ਪਿਆਰ ਦੇ ਰਹੇ ਆ। ਇਸ ਇਲਾਕੇ ਦਾ ਜੰਮਪਲ ਆ ਮੈਂ, ਲੋਕਾਂ ਦਾ ਅਸ਼ੀਰਵਾਦ ਮੈਨੂੰ ਪਹਿਲਾਂ ਵੀ ਮਿਲਦਾ ਰਿਹਾ, ਅੱਜ ਵੀ ਮਿਲਿਆ। ਆਪਣਾ ਬੱਚਾ ਬਣ ਕੇ, ਭਰਾ ਬਣ ਕੇ, ਪਰਿਵਾਰ ਦਾ ਮੈਂਬਰ ਬਣ ਕੇ ਲੋਕ ਮੈਨੂੰ ਇੱਜ਼ਤ ਦੇ ਰਹੇ ਆ। ਆਪਾਂ ਵੱਡੇ ਮਾਰਜਨ ਨਾਲ ਇੱਥੋਂ ਜਿੱਤਾਂਗੇ।
ਮੰਤਰੀ ਬਣੇ ਇੱਥੋਂ ਦੀ, ਤੇ ਕਿਵੇਂ ਦੇਖਦੇ ਹੋ ਤੁਸੀਂ ਇਸ ਨੂੰ?
ਮੇਰੀ ਕੋਈ ਰਾਜਨੀਤਿਕ ਵਿਰਾਸਤ ਨਹੀਂ, ਮੈਂ ਕੋਈ ਰਾਜਨੀਤਿਕ ਘਰਾਣੇ 'ਚ ਪੈਦਾ ਨਹੀਂ ਹੋਇਆ। ਮੈਂ ਤਾਂ ਪਿੰਡ ਦਾ ਸਰਪੰਚ ਬਣਿਆ, ਦੋ ਵਾਰੀ ਐਮਐਲਏ ਬਣਿਆ, ਮਿਨਿਸਟਰ ਬਣਿਆ। ਮੈਂ ਜੋ ਕੁਝ ਵੀ ਹਾਂ, ਇਹਨਾਂ ਲੋਕਾਂ ਦੀ ਮਿਹਰਬਾਨੀ ਸਦਕਾ ਆ। ਅੱਜ ਵੀ ਇਹੀ ਮੇਰੇ ਨਾਲ ਖੜੇ ਆ ਔਰ ਮੈਨੂੰ ਜਿਤਾ ਕੇ ਦਮ ਲੈਣਗੇ ਜਿਹੜਾ।
ਐਨ ਕੇ ਸ਼ਰਮਾ ਇਲਾਕੇ ਦੀ ਸ਼ਾਨ ਔਰ ਇਲਾਕੇ ਦੇ ਜੰਮਪਲ ਨੇ। ਸ਼ੁਰੂ ਤੋਂ ਤਕਰੀਬਨ ਜਦੋਂ ਇਹਨਾਂ ਦੇ ਜਨਮ ਤੋਂ ਹੀ ਸਿਆਸਤ, ਤਕਰੀਬਨ 18-20 ਸਾਲ ਤੋਂ ਸਿਆਸਤ ਫੜੀ ਔਰ ਇਹਨਾਂ ਨੇ ਪਹਿਲਾਂ ਐਮਸੀ ਰਹੇ, ਐਮਸੀ ਤੋਂ, ਸੌਰੀ ਸਰ, ਆਪਣਾ ਪੰਚ ਰਹੇ, ਪੰਚ ਤੋਂ ਬਾਅਦ ਸਰਪੰਚ ਬਣੇ, ਸਰਪੰਚ ਤੋਂ ਬਾਅਦ ਇਹ ਯਾਨੀ ਕਿ ਆਪਣਾ ਪ੍ਰਧਾਨ ਬਣੇ, ਪ੍ਰਧਾਨ ਤੋਂ ਬਾਅਦ ਐਮਐਲਏ ਬਣੇ, ਤਕਰੀਬਨ ਦੋ ਵਾਰੀ ਐਮਐਲਏ ਬਣੇ, ਇੱਕ ਵਾਰੀ ਮਿਨਿਸਟਰ ਬਣੇ, ਪਰ ਇਹਨਾਂ ਨੇ ਜਿੰਨੇ ਕੰਮ ਇੱਥੇ ਕੀਤੇ ਆ, ਤਕਰੀਬਨ ਜੀਰਕਪੁਰ ਔਰ ਡੇਰਾਬੱਸੀ ਇਲਾਕੇ 'ਚ, ਆਪਣੇ ਪਿੰਡਾਂ 'ਚ ਔਰ ਸ਼ਹਿਰਾਂ 'ਚ, ਛੋਟੇ ਛੋਟੇ ਸ਼ਹਿਰ ਨਾਲ ਲੱਗਦੇ ਆ, ਲਾਲੜੂ ਵਗੈਰਾ ਸਾਰੇ ਸ਼ਹਿਰ ਵੀ ਲੱਗਦੇ ਆ, ਪਰ ਇਹਨਾਂ ਨੇ ਕੰਮ ਜਿੰਨੇ ਇਹਨਾਂ ਨੇ ਕੀਤੇ ਆ, ਅੱਜ ਤੱਕ ਕੋਈ ਬੰਦਾ ਇੱਥੇ ਆਇਆ ਨਹੀਂ। ਔਰ ਹੁਣ ਵੀ ਇਹ ਜਦੋਂ ਐਮਪੀ ਬਣਨਗੇ, ਤਕਰੀਬਨ ਤੁਸੀਂ ਦੇਖਿਓ ਇਲਾਕੇ ਦੀ ਸ਼ਾਨ, ਜਿਹੜੇ 9 ਯਾਨੀ ਕਿ ਹਲਕੇ ਨੇ, ਉਹਨੇ 9 ਹਲਕਿਆਂ ਦੇ ਵਿੱਚ ਵੀ ਇਹਨਾਂ ਨੇ ਜਾਣਾ, ਉਹ ਵੀ ਕਹਿਣਗੇ ਕੋਈ ਵਾਕਈ ਕੋਈ ਯਾਨੀ ਕਿ ਇਨਸਾਨ ਹੈ। ਸ਼ੁਰੂ ਤੋਂ ਇਹ ਕੰਮ ਵਾਲੇ ਨੇ ਔਰ ਰੁਜ਼ਗਾਰ ਵੀ, ਮਤਲਬ ਰੁਜ਼ਗਾਰ ਬਾਰੇ ਵੀ ਹੈ, ਪਰ ਉਂਝ ਨਹੀਂ ਜਿਹੜੇ ਲੋਕੀ ਅੱਜ ਐਮਐਲਏ ਵਗੈਰਾ ਬਣ ਗਏ, ਕੰਮ ਤਾਂ ਇਹਨਾਂ ਕੋਲ ਕਰਨੇ ਨਹੀਂ, ਨਾ ਇਹਨਾਂ ਮੰਤਰੀ ਬਣ ਗਏ, ਮੰਤਰੀ ਕੋਈ ਕੰਮ ਕਰਦਾ, ਨਾ ਸੁਣਾਈ ਕਰਦਾ, ਬੀਬੀਆਂ ਦੀ ਕੋਈ ਸੁਣਾਈ। ਇਹਨੂੰ ਕਹਿੰਦੇ 1000 ਰੁਪਏ ਦੇਵਾਂਗੇ, ਅੱਜ ਤੱਕ ਕਿਸੇ ਨੂੰ 1000 ਰੁਪਏ ਨਹੀਂ ਦਿਆ। ਹੁਣ ਪਹਿਲਾਂ ਕਣਕ ਦਿੰਦੇ ਸੀਗੇ, ਉਹ ਕਣਕ ਇਹਨਾਂ ਨੇ 10 ਕਿਲੋ ਕਰਤੀ, ਹੁਣ ਉਹ ਵੀ ਆਟਾ ਲੱਗ ਪਏ ਦੇਣ, ਪਹਿਲਾਂ 30 ਕਿਲੋ ਕਣਕ ਦਿਆ ਕਰਦੇ ਸੀ। ਸੋ ਇਹਨਾਂ 'ਚ ਔਰ ਉਹਨਾਂ 'ਚ ਬੜਾ ਫਰਕ ਹੈ। ਇਹ ਤਾਂ ਪਿੱਛੇ ਜੀ ਇੱਕ ਇਹਨਾਂ ਦਾ ਬਦਲਾਅ ਆ ਗਿਆ, ਬਦਲਾਅ ਆਉਣ 'ਚ ਯਾਨੀ ਕਿ ਐਨ ਕੇ ਸ਼ਰਮਾ ਜੀ ਰਹਿ ਗਏ, ਨਹੀਂ ਇਹੋ ਜਿਹੀ ਕੋਈ ਗੱਲ ਨਹੀਂ ਸੀ। ਤਕਰੀਬਨ 92 ਬੰਦੇ ਥੋੜੇ ਨਹੀਂ ਹੁੰਦੇ। 92 ਬੰਦੇ ਜਦੋਂ ਆਏ ਸੀਗੇ, ਕੁਛ ਸਰਕਾਰ ਆਪਣਾ ਪੰਜਾਬ 'ਚ ਕਰਕੇ ਦਿਖਾਉਂਦੇ, ਪਰ ਇਹਨਾਂ ਨੇ ਕੋਈ ਕਰ ਨਹੀਂ ਪਾਏ। ਪਹਿਲਾਂ ਪਹਿਲਾਂ ਇਹਨਾਂ ਨੇ ਬੜੀ ਗੱਲਾਂ ਮਾਰੀਆਂ, ਮੱਲਾਂ ਮਾਰੀਆਂ, ਇਹ ਕਰਾਂਗੇ, ਉਹ ਕਰਾਂਗੇ, ਪਰ ਲੋਕ ਕੰਮ ਨਹੀਂ ਕਰ ਪਾਏ। ਜਿੱਦਾਂ ਇਹ 92 ਬੰਦੇ ਸੀ, ਬਹੁਤ ਵਧੀਆ ਕੰਮ ਕਰ ਸਕਦੇ ਸੀ, ਪਰ ਨਹੀਂ ਕਰ ਨਹੀਂ ਪਾਏ। ਮੈਂ ਤਾਂ ਇੰਨੀ ਹੀ ਉਹ ਕਰਦਾ, ਸਾਡੇ ਐਨ ਕੇ ਸ਼ਰਮਾ ਜੋ ਹੈ, ਸਾਡੀ ਸ਼੍ਰੋਮਣੀ ਅਕਾਲੀ ਦਲ ਹੈ, ਤਕਰੀਬਨ ਤੁਸੀਂ ਦੇਖ ਲਓ ਜਾ ਕੇ ਬਠਿੰਡੇ ਔਰ ਆਸੇ-ਪਾਸੇ ਸੜਕਾਂ ਵਿਛਾਈਆਂ ਪਈਆਂ ਇਹਨਾਂ ਨੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਜੋ ਹੈ ਖੇਤਰੀ ਪਾਰਟੀ ਹੈ, ਖੇਤਰੀ ਪਾਰਟੀ ਕੰਮ ਕਰ ਸਕਦੀ ਹੈ।
ਮੌਜੂਦਾ ਸਰਕਾਰ ਨੂੰ ਕਿਵੇਂ ਦੇਖਦੇ ਹੋ?
ਹਾਂਜੀ?
ਮੌਜੂਦਾ ਸਰਕਾਰ ਨੂੰ ਕਿਵੇਂ ਦੇਖਦੇ ਹੋ?
ਬੀਜੇਪੀ?
ਮੌਜੂਦਾ ਸਰਕਾਰ।
ਮੌਜੂਦਾ ਸਰਕਾਰ ਤਾਂ ਕੰਮ ਹੀ ਨਹੀਂ ਹੋ ਰਿਹਾ ਇਹਨਾਂ ਕੋਲ। ਸਰਕਾਰ ਬਣੀ ਸੀ, ਕੰਮ ਕਰਨ ਨੂੰ ਬਣੀ ਸੀ, ਕੰਮ ਕਰਕੇ ਦਿਖਾਉਂਦੇ। ਇਹਨਾਂ ਦੇ ਪਿੱਛੇ ਸ਼ਾਇਦ ਅਸੀਂ ਵੀ ਲੱਗ ਜਾਂਦੇ, ਅਸੀਂ ਵੀ ਕੰਮ ਪਿਆਰਾ ਹੁੰਦਾ, ਅਸੀਂ ਵੀ ਲੱਗ ਜਾਂਦੇ ਇਹਨਾਂ ਪਿੱਛੇ, ਪਰ ਕੰਮ ਹੀ ਨਹੀਂ ਹੋ ਰਿਹਾ ਇਹਨਾਂ ਕੋਲ।
ਵੋਟਰਾਂ ਕੀ ਅਪੀਲ ਕਰਦੇ ਹੋ?
ਹਾਂਜੀ?
ਵੋਟਰਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਵੋਟਰ ਨੂੰ ਇਹ ਕਹਿਣਾ ਜੀ, ਤੁਸੀਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਾਓ, 13 ਦੇ 13 ਜੋ ਆਪਣਾ ਐਮਪੀ ਆ, ਉਹਨਾਂ ਨੂੰ ਲਿਆਓ ਤੇ ਇਹਨਾਂ ਨੂੰ ਸਾਰੇ ਪੰਜਾਬ ਨੂੰ ਪਤਾ ਲੱਗ ਜਾਏ ਵੀ ਕਿਵੇਂ ਕੰਮ ਹੋਣਗੇ।
और अकाली की सरकार यहीं बनेगी।
ਠੀਕ ਹੈ ਨਾ ਜੀ? ਆਂਦੇ ਵਾਰੇ ਸਰਕਾਰ ਦੁਬਾਰਾ ਇਹ ਪੰਜਾਬ 'ਚ ਇਹੀ ਬਣੇਗੀ, ਸ਼੍ਰੋਮਣੀ ਅਕਾਲੀ ਦਲ ਸਰਕਾਰ ਬਣੇਗੀ।